ਮੇਰੇ ਬਹੁਤ ਹੀ ਸਤਿਕਾਰਯੋਗ United Cycle and Part Manufacturer Association ਦੇ ਮੈਂਬਰ ਸਾਹਿਬਾਨ, ਜਿਸ ਤਰ੍ਹਾਂ ਜੀ ਆਪ ਸਭ ਨੂੰ ਪਤਾ ਹੈ ਕਿ UCPMA ਦੀ ਇਲੈਕਸ਼ਨ ਸਨ 2025-27 ਵਾਸਤੇ 29 ਅਗਸਤ ਨੂੰ ਹੋਣ ਜਾ ਰਹੀ ਹੈ। ਇਸ ਇਲੈਕਸ਼ਨ ਦੇ ਵਿੱਚ ਸਾਡੇ ਸੀਨੀਅਰਸ ਨੇ ਮਿਲ ਕੇ ਨਵਾਂ ਗਰੁੱਪ ਫਾਰਮ ਕੀਤਾ ਹੋਇਆ ਹੈ। ਨਵਾਂ ਨਾਮ ਇਸ ਕਰਕੇ ਦਿੱਤਾ ਕਿ ਇਹਦੇ ਵਿੱਚ ਹਰ ਸੈਕਟਰ ਤੋਂ ਬੰਦੇ ਇਕੱਠੇ ਹੋਏ ਹਾਂ ਅਸੀਂ, ਚਾਹੇ ਉਹ ਮਿਕਸ ਲੈਂਡ ਹੈ, ਚਾਹੇ ਗਿੱਲ ਰੋਡ ਜਿਹੜੀ ਸਾਡੀ ਜਨਮਦਾਤਾ ਸਾਈਕਲ ਇੰਡਸਟਰੀ ਦੀ, ਚਾਹੇ ਇੰਡਸਟਰੀ ਏਰੀਆ ਨੇ, ਫੋਕਲ ਪੁਆਇੰਟਸ ਨੇ, ਜਾਂ ਹੁਣ ਨਵੇਂ ਡਿਵੈਲਪ ਹੋ ਰਹੇ ਇੰਡਸਟਰੀ ਏਰੀਆ ਨੇ, ਜਿਵੇਂ ਇੰਡਸਟਰੀ ਏਰੀਆ ਸੀ। ਇਹ ਸਾਰਿਆਂ ਦੇ ਬਹੁਤ ਵੱਡੇ ਬਗੀਚੇ ਚੋਂ ਅਸੀਂ ਇੱਕ ਆਪਣੇ ਰਹਿਨੁਮਾ ਸੀਨੀਅਰਸ ਨੂੰ ਬੇਨਤੀ ਕੀਤੀ ਕਿ ਆਓ ਇਕੱਠੇ ਹੋਈਏ ਤੇ ਸਾਈਕਲ ਉਦਯੋਗ ਜਿਹੜਾ ਇੱਕ ਵਾਰੀ ਫੇਰ ਬਹੁਤ ਨਿਵਾਣ ਵੱਲ ਜਾਣਾ ਸ਼ੁਰੂ ਹੋ ਗਿਆ, ਉਹਨੂੰ ਚੁੱਕ ਕੇ ਦੁਬਾਰਾ ਬੁਲੰਦੀਆਂ ਤੇ ਲੈ ਕੇ ਜਾਈਏ। United Cycle and Part Manufacturer Association, ਜਿਹਦਾ ਦਬਦਬਾ ਸੈਂਟਰ ਤੱਕ ਸੀ, ਪੰਜਾਬ ਵਿੱਚ ਸੀ, ਉਹਦੇ 'ਚ ਕੀ ਉਣਤਾਈਆਂ ਰਹਿ ਗਈਆਂ ਕਿ ਅਸੀਂ ਉਹ ਮੁਹੱਲੇ ਦੀ ਸੰਸਥਾ ਬਣ ਕੇ ਰਹਿ ਗਏ, ਜਾਂ ਕੁਝ ਮੇਰੀਆਂ ਉਹ ਸੰਸਥਾਵਾਂ, ਕੁਝ ਉਹ ਤਾਕਤਾਂ ਜਿਹੜੀਆਂ ਨਹੀਂ ਚਾਹੁੰਦੀਆਂ ਕਿ UCPMA, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਦੇ ਵਕਾਰ ਨੂੰ ਉੱਚਾ ਚੁੱਕੀਏ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮਿਕਸ ਲੈਂਡ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ, ਕਰੋੜਾਂ ਰੁਪਏ ਸਾਡੀ ਇੰਡਸਟਰੀ ਦੇ ਮਰੇ ਉਹਨੂੰ ਇਕੱਠਾ ਕਰਨ ਵਾਸਤੇ, ਸਾਈਕਲ ਉਦਯੋਗ ਨੂੰ ਨਵੀਂ ਟੈਕਨੋਲੋਜੀ ਦੇਣ ਵਾਸਤੇ, ਨਵੀਂ ਤਕਨੀਕ ਦੇਣ ਵਾਸਤੇ ਤੇ ਸਾਈਕਲ ਦੇ ਹਰ ਪੁਰਜੇ ਵਾਸਤੇ ਬੇਅਰ ਮਿਨੀਮਮ ਇੱਕ ਹਰ ਪੁਰਜੇ ਵਾਸਤੇ ਬੇਅਰ ਮਿਨੀਮਮ ਇੱਕ ਸਟੈਂਡਰਡ ਬਣਾਉਣ ਵਾਸਤੇ, ਪਲੱਸ ਅਫਸਰਾਂ ਦੇ ਵਿੱਚ ਇਹ ਸੁਨੇਹਾ ਦੇਣਾ ਕਿ ਤੁਹਾਡਾ ਰਿਸ਼ਵਤਖੋਰ ਅਫਸਰਾਂ ਦਾ ਕਾਲਾ ਸਮਾਂ ਖਤਮ ਹੋ ਗਿਆ। ਅੱਜ ਫਿਰ ਉਹੀ UCPMA, ਜਿਹਦੇ ਨਾਮ ਤੇ ਮਾੜੇ ਅਨਸਰ ਅਫਸਰ, ਚੰਗੇ ਅਫਸਰ ਨਹੀਂ, ਮਾੜੇ ਅਨਸਰ ਅਫਸਰ ਜਿਨ੍ਹਾਂ ਨੇ ਸਿਰ ਚੁੱਕਿਆ, ਉਹਨਾਂ ਦੇ ਸਿਰਾਂ ਨੂੰ ਕੜੁੱਕੀਆਂ ਚਲਾ ਕੇ ਥੱਲੇ ਸੁੱਟਣ ਵਾਸਤੇ ਅਸੀਂ ਇਹ ਨਵੀਂ ਟੀਮ ਲੈ ਕੇ ਸਾਹਮਣੇ ਆਏ ਹਾਂ। ਇੱਕ ਹੋਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਬਹੁਤ ਵੱਡਾ ਭੁਲੇਖਾ ਕਿਹਾ ਜਾਂਦਾ ਕਿ ਛੋਟੀ ਇੰਡਸਟਰੀ ਵੱਡੀ ਇੰਡਸਟਰੀ ਦੀ ਦੌੜ ਹੈ। ਮੈਂ ਆਪ ਸਭ ਦੇ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ, ਦੋ ਹੱਥ ਜੋੜ ਕੇ, ਕਿਰਪਾ ਕਰੋ ਵੱਡੇ ਛੋਟੇ ਦਾ ਫਰਕ ਪਾਉਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਸਾਰੇ ਹੀ ਇਕੱਠੇ ਹਾਂ। ਸਾਡੀ ਜਾਤ ਕੀ ਹੈ, ਸਾਡੀ ਬਰਾਦਰੀ ਕੀ ਹੈ, ਸਾਡਾ ਏਕਾ ਕੀ ਹੈ? ਹਿੰਦੂ ਸਿੱਖ ਨਹੀਂ ਹੈਗੇ ਅਸੀਂ, ਮੁਸਲਮਾਨ ਨਹੀਂ ਹੈਗੇ, ਅਸੀਂ ਇੱਕ ਸਾਈਕਲ ਉਦਯੋਗ ਦੇ ਨਾਲ ਜੁੜੇ ਹੋਏ ਹਾਂ।
ਇਸ ਸੋਚ ਦੇ ਨਾਲ ਇਹ ਪੂਰੀ ਟੀਮ ਅੱਗੇ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਕਿਸੇ ਵੀ ਇਲਾਕੇ ਨੂੰ ਜਾਂ ਪਰਸਨਲ ਵਫਾਦ ਨੂੰ ਮੁੱਖ ਰੱਖਦੇ ਹੋਏ ਟੀਮ ਨਹੀਂ ਚੁਣੀ। ਇਹਦੇ ਛੋਟੀ ਇੰਡਸਟਰੀ ਦੇ ਵੀ ਬੰਦੇ ਨੇ, ਮਿਕਸ ਲੈਂਡ ਦੇ ਵੀ ਨੇ, ਮੀਡੀਅਮ ਨੇ, ਵੱਡੇ ਨੇ। ਇਸ ਤਰ੍ਹਾਂ ਹੀ ਸਾਡੇ ਰਹਿਨੁਮਾ ਸਰ ਚਰਨਜੀਤ ਸਿੰਘ ਜੀ ਵਿਸ਼ਵਕਰਮਾ ਬੈਠੇ ਨੇ, ਸਰ ਜੋਗਾ ਸਿੰਘ ਜੀ ਦਾ ਗਰੁੱਪ ਹੈ, ਬਾਊ ਜੋਗਿੰਦਰ ਕੁਮਾਰ ਜੀ ਦਾ ਗਰੁੱਪ ਹੈ, ਸੰਜੇ ਗੁਪਤਾ ਜੀ ਦਾ ਗਰੁੱਪ ਹੈ। ਸਾਡੇ ਬਹੁਤ 12 ਸਾਲ ਫਾਈਨੈਂਸ ਸੈਕਟਰੀ ਰਹਿ ਚੁੱਕੇ ਅਸ਼ਵਨੀ ਰਾਮ ਜੀ ਗੁਪਤਾ ਜੀ ਨੇ, ਮੇਰੇ ਪਿੱਛੇ ਦੋਸਤ ਖੜੇ ਨੇ। ਇਹਨਾਂ ਨੇ ਇੱਕ ਤਹੱਈਆ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਮੈਨੀਫੈਸਟੋ, ਕੁਝ ਮੈਂ ਬੁਲਟ ਸ਼ਾਟ ਦੇਣ ਜਾ ਰਿਹਾ ਵਾਂ ਜਿਵੇਂ ਦੱਸੇ ਨੇ, ਬਾਕੀ ਮੈਂਬਰਾਂ ਦੀ ਸਲਾਹ ਦੇ ਨਾਲ ਇੱਕ ਨਵਾਂ ਘੋਸ਼ਣਾ ਪੱਤਰ ਜਾਰੀ ਕਰਾਂਗੇ, ਜਿਹਦੇ ਵਿੱਚ 2 ਸਾਲਾਂ ਦਾ ਕੋਈ ਵਾਅਦਾ ਨਹੀਂ ਹੋਏਗਾ। 3-3 ਮਹੀਨੇ ਦਾ ਵਾਅਦਾ ਦੇਵਾਂਗੇ, 3-3 ਮਹੀਨੇ 'ਚ ਉਹਨੂੰ ਪਰਫਾਰਮੈਂਸ ਲੈ ਕੇ ਦੇਵਾਂਗੇ। ਇੱਕ ਤੁਸੀਂ ਸੁਣਿਆ ਦੋਸਤੋ, ਕਾਈਜ਼ਨ ਥਿਊਰੀ ਹੁੰਦੀ ਹੈ। ਜੇ ਆਪਾਂ 100 ਕਿਲੋਮੀਟਰ ਜਾਣਾ ਹੈ, ਇੰਡਸਟਰੀ ਦੀ ਆਪਣੀ ਗਰੋਥ ਕਰਨੀ ਹੈ, ਤੇ ਛੋਟੇ ਛੋਟੇ ਸਟੈਪ ਬਣਾਈਦੇ ਨੇ। ਜੇ ਦੋ ਮੰਜ਼ਲਾਂ ਪੌੜੀ ਚੜ੍ਹਨੀ ਹੈ, ਇਕੱਠੀ ਛਾਲ ਨਹੀਂ ਮਾਰੀਦੀ, 6-6 ਇੰਚ, 8-8 ਇੰਚ ਦੀਆਂ ਪੌੜੀਆਂ ਲੈ ਕੇ ਚੱਲੀਦਾ। ਸੋ ਕਾਈਜ਼ਨ ਥਿਊਰੀ ਨੂੰ ਇੰਡਸਟਰੀ 'ਚ ਲਿਆ ਕੇ ਕੰਮ ਕਰਾਂਗੇ, ਟੈਕਨੋਲੋਜੀ ਦੇਵਾਂਗੇ, ਪਲੱਸ ਗੱਲਾਂ ਦੇ ਵਿੱਚ ਨਹੀਂ। ਜਿਵੇਂ ਕਿਹਾ ਗਿਆ ਡਿਸਪੈਂਸਰੀ ਬੰਦ ਕਰਤੀ ਗਈ, ਕੰਪਿਊਟਰ ਸੈਂਟਰ ਬੰਦ ਕਰਤਾ, ਉਹ ਭਾਈ ਮੌਕੇ ਦੇ ਹਾਕਮ ਤੁਸੀਂ ਸੀਗੇ, ਤੁਸੀਂ ਚਾਲੂ ਕਰ ਲੈਂਦੇ। ਵਿਸ਼ਵਕਰਮਾ ਜੀ, ਤੁਹਾਨੂੰ ਬੇਨਤੀ ਕਰਦਾ ਵਾਂ, ਤੁਹਾਨੂੰ ਬਿਨਾਂ ਪੁੱਛੇ ਇਮੀਡੀਏਟਲੀ ਡਾਕਟਰ ਅਰੇਂਜ ਕਰਕੇ ਪਰਮਾਤਮਾ ਤੁਹਾਨੂੰ ਇਹ ਤੁਹਾਡੀ ਟੀਮ ਅੱਗੇ ਲੈ ਕੇ ਆਵੇ। ਮੈਨੂੰ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਵਿਸ਼ਵਕਰਮਾ ਜੀ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਟੋਟਲ ਖਰਚਾ ਵਿਸ਼ਵਕਰਮਾ ਜੀ ਕਰਨਗੇ, ਐਸੋਸੀਏਸ਼ਨ ਦੇ ਵਿੱਚ ਦਵਾਈਆਂ, ਡਾਕਟਰ ਦਾ ਖਰਚਾ ਇਹ ਕਰਨਗੇ, ਜਿਹੜਾ ਅਸੀਂ ਦੇਵਾਂਗੇ ਇਹਨਾਂ ਦੇ ਫਾਦਰ ਸਾਹਿਬ ਦੇ ਨਾਮ ਤੇ। ਜਦ ਤੱਕ UCPMA ਚੱਲੇਗੀ, ਉਹਨਾਂ ਦੇ ਨਾਮ ਤੇ ਡਿਸਪੈਂਸਰੀ ਚੱਲੇਗੀ ਜੀ, ਵਾਅਦਾ ਕਰੋ। ਇਸ ਤਰ੍ਹਾਂ ਹੀ ਕੰਪਿਊਟਰ ਸੈਂਟਰ ਦੇ ਵਿੱਚ ਕਿਸੇ ਤੋਂ ਉਲਾਂਭਾ ਨਹੀਂ ਲਾਉਂਦੇ ਅਸੀਂ। ਕੰਪਿਊਟਰ ਸੈਂਟਰ ਦੇ ਵਿੱਚ ਚਾਹੇ ਉਹ ਅਕਾਊਂਟੈਂਸੀ ਹੋਵੇ, ਚਾਹੇ 2D software, 3D software ਹੋਵੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦੇ ਕੇ, ਟ੍ਰੇਨ ਕਰਕੇ ਇੰਡਸਟਰੀ ਦੇ ਵਿੱਚ ਲੇਬਰ ਨੂੰ ਅਸੀਂ ਭੇਜਾਂਗੇ। ਇਸ ਤਰ੍ਹਾਂ ਹੀ ਵੱਖ-ਵੱਖ ਮਹਿਕਮਿਆਂ ਦੇ ਰਿਟਾਇਰਡ ਬੰਦੇ ਜਾਂ ਐਕਸਪਰਟ ਆਫ ਡਿਫਰੈਂਟ ਡਿਪਾਰਟਮੈਂਟਸ, ਉਹਨਾਂ ਦੇ ਰੈਗੂਲਰ ਸੈਮੀਨਾਰ ਹਰ ਮਹੀਨੇ ਦੇ ਹਿਸਾਬ ਨਾਲ ਕਰਾਏ ਜਾਣਗੇ। ਇਸ ਤਰ੍ਹਾਂ ਹੀ ਜਿਹੜੇ ਇੰਡੀਆ ਲੈਵਲ ਦੇ ਮੈਂਟੋਰ ਹੈਗੇ ਨੇ, ਉਹਨਾਂ ਨੂੰ ਸੰਸਥਾ 'ਚ ਲੈ ਕੇ ਆਂਦਾ ਜਾਏਗਾ। ਇੱਕ ਮੈਂ ਵਾਅਦਾ ਕਰਦਾ ਵਾਂ, ਬਾਰ-ਬਾਰ ਕਿਹਾ ਜਾਂਦਾ ਕਿ DS ਚਾਵਲਾ ਨਾਲ ਲੈ ਕੇ ਨਹੀਂ ਚੱਲਦਾ। ਵੀ ਭਾਈ, ਜੇ ਹਰ ਵਾਰੀ ਦੁੱਧ ਦੇ ਵਿੱਚ ਨਿੰਬੂ ਨਿਚੋੜੋਗੇ, ਬਾਹਰ ਖੜੇ ਹੋ ਕੇ ਸੰਸਥਾ ਦਾ ਕੰਮ ਬਦਨਾਮ ਕਰੋਗੇ, ਉਹਨਾਂ ਨੂੰ ਤਾਕਤਾਂ ਨੂੰ ਕਹਿਣਾ ਕਿ ਬਹਿ ਜਾਓ, ਆਪਣੇ ਘਰ ਆਪਣੇ ਕੰਮ ਕਰੋ। ਮੈਂ ਆਪਣੇ ਸਾਰੇ ਦੋਸਤਾਂ ਨੂੰ ਆਪਣੇ ਸੀਨੀਅਰ ਦੀ ਸਲਾਹ ਦੇ ਨਾਲ ਨਾਲ ਲੈ ਕੇ ਚੱਲਾਂਗਾ। ਸਾਰੇ ਦੋਸਤ ਜੇ ਸਹਿਮਤ ਨੇ, ਹੱਥ ਖੜੇ ਕਰੋ ਕਿ ਜੋ ਜੋ ਡਿਊਟੀ ਤੁਸੀਂ ਨਿਭਾਉਣੀ ਚਾਹੋਗੇ, ਤੁਹਾਨੂੰ ਅਸੀਂ ਦਿਆਂਗੇ, ਪੂਰੀ ਤਨਦੇਹੀ ਨਾਲ ਕਰੋਗੇ। ਇੱਕ ਪੈਸੇ ਦੀ ਰਿਸ਼ਵਤ ਨਾ ਕਿਸੇ ਅਫਸਰ ਨੂੰ ਦੇਣੀ ਹੈ, ਨਾ ਲੈਣ ਦੇਣੀ ਹੈ, ਕੰਮ ਲੇਟ ਨਹੀਂ ਹੋਣ ਦੇਣੇ। ਇੱਦਾਂ ਦੇ ਕੁਝ ਮੁੱਦੇ ਲੈ ਕੇ ਚੱਲੇ ਆ। ਸਾਡਾ ਕਿਸੇ ਨਾਲ ਕੋਈ ਰੋਸ ਨਹੀਂ। ਜਿਹੜੇ ਸਾਥ ਦਿੱਤਾ ਬਹੁਤ ਚੰਗੇ, ਜਿਹੜੇ ਨਹੀਂ ਆਏ ਕੋਸ਼ਿਸ਼ ਕਰਾਂਗੇ ਨਾਲ ਲੈ ਕੇ ਆਏ।
ਸਰ, ਇਹ ਤਾਂ ਹਰ ਵਾਰੀ ਜਿਹੜਾ ਵਾਅਦੇ ਕੀਤੇ ਜਾਂਦੇ, ਲੇਕਿਨ ਵਿਨਿੰਗ ਤੋਂ ਬਾਅਦ ਕੁਛ ਨਾ ਕੁਛ ਬਦਲਿਆ ਜਾਂਦਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਚਾਵਲਾ ਜੀ, ਜਿਹੜਾ ਪਿਛਲਾ ਮੈਨੀਫੈਸਟੋ ਹੋਇਆ ਸੀ, ਉਹਦੇ ਵਿੱਚ ਜਿਹੜਾ ਉਹਨਾਂ ਨੇ ਜਾਰੀ ਕੀਤਾ ਸੀਗਾ, ਕੀ ਕੀ ਤੁਹਾਨੂੰ ਲੱਗੀਆਂ ਕਮੀਆਂ, ਕੀ ਕੀ ਨਹੀਂ ਹੋਇਆ?
ਸਰ, ਮੈਂ ਨਾ ਗਿਲਾਸ ਪਾਣੀ ਦਾ ਭਰਿਆ ਦੇਖਣਾ ਆਦੀ ਹਾਂ, ਕਿਸੇ ਦੀ ਕਮੀਆਂ ਨਹੀਂ ਕੱਢਾਂਗਾ। ਜਿਹੜੀ ਗੱਲ ਮੇਰੇ ਅਜ਼ੀਜ਼ ਦੋਸਤ ਨੇ ਕੀਤੀ ਹੈ ਸਤਿਕਾਰਯੋਗ ਪ੍ਰੈਸ ਤੋਂ ਕਿ ਵਾਅਦੇ ਹੁੰਦੇ ਨੇ, ਸ਼ਾਇਦ ਮੈਂ ਸਟੇਜ ਤੋਂ ਬੋਲਿਆ ਸੀ, ਦੁਬਾਰਾ ਰਿਪੀਟ ਕਰ ਰਿਹਾ। ਕੋਈ 2 ਸਾਲ ਦਾ ਵਾਅਦਾ ਨਹੀਂ ਕਰਾਂਗੇ, 3-3 ਮਹੀਨੇ ਦੇ ਵਾਅਦੇ ਕਰਾਂਗੇ। ਜੇ ਪੂਰੇ ਨਾ ਕਰ ਸਕੇ, ਅਸੀਂ ਟੀਮ ਚੋਂ ਉੱਠ ਕੇ ਬਾਹਰ ਆ ਜਾਵਾਂਗੇ। ਕਿਉਂ ਦੋਸਤ, ਸਹਿਮਤ ਹੋ ਮੇਰੇ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹਿਮਤ।
ਘੱਟ ਵਾਅਦੇ ਕਰਾਂਗੇ, ਪੂਰੇ ਕਰਾਂਗੇ। ਪਲੱਸ ਇੱਕ ਮੈਂ ਐਲਾਨ ਦੋਸਤਾਂ ਦੀ ਬਿਨਾਂ ਇਜਾਜ਼ਤ ਦੇ ਕਰਨਾ ਨਹੀਂ ਸੀ ਚਾਹੁੰਦਾ, ਪਰ ਇਜਾਜ਼ਤ ਚਾਹੁੰਦਾ ਜੀ। ਅਸੀਂ ਕਹਿੰਦੇ ਹਾਂ ਪਰਿਵਾਰ ਹੈ ਸਾਈਕਲ ਉਦਯੋਗ ਦਾ। ਸੰਵਿਧਾਨ ਮੁਤਾਬਕ ਜਿੰਨੀਆਂ ਸਾਡੀਆਂ ਜਨਰਲ ਮੀਟਿੰਗ ਹੋਣੀ ਚਾਹੀਦੀਆਂ ਸਾਲ ਦੀਆਂ ਦੋ, ਉਹ ਹੋਇਆ ਕਰਨਗੀਆਂ। ਪਲੱਸ ਵਿਸ਼ਵਕਰਮਾ ਜੀ, ਇੱਕ ਮੇਰੀ ਮਨ ਦੀ ਇੱਛਾ ਹੈ, ਸੰਜੇ ਜੀ ਮੇਰੀ ਆਵਾਜ਼ ਸੁਣ ਰਹੇ ਨੇ, ਤੇ ਦੋਸਤੋ, ਅਸੀਂ ਜੈਂਟਸ ਸਾਰੇ ਇਕੱਠੇ ਹੋ ਜਾਂਦੇ ਹਾਂ, ਕਿਉਂ ਨਾ ਪਰਿਵਾਰ ਇਕੱਠੇ ਕਰੀਏ? ਅਸੀਂ ਘਰਾਂ 'ਚ ਪਰਿਵਾਰ ਇਕੱਠੇ ਹੁੰਦੇ ਹਾਂ। ਮੇਰੀਆਂ ਭੈਣਾਂ ਨਾਲ, ਮੇਰੀਆਂ ਬਜ਼ੁਰਗ ਮਾਤਾਵਾਂ ਨਾਲ, ਮੇਰੇ ਬੱਚਿਆਂ ਨਾਲ ਜੋ ਮੇਰੇ ਪਰਿਵਾਰ ਨਾਲ ਜੁੜੇ ਨੇ UCPMA ਦੇ, ਉਹਨਾਂ ਨੂੰ ਵਾਅਦਾ ਕਰਦਾ ਕਿ ਆਉਣ ਵਾਲੀ ਇਸ ਟੈਨਿਓਰ ਦੇ ਵਿੱਚ ਇੱਕ UCPMA ਮੇਲਾ ਕਰਾਵਾਂਗੇ, ਜਿਹਦੇ ਵਿੱਚ ਕੋਈ ਲੈਕਚਰ ਨਹੀਂ ਹੋਏਗਾ, ਸਿਰਫ ਸਾਰੇ ਪਰਿਵਾਰ ਇਕੱਠੇ ਹੋ ਕੇ ਇੰਜੋਏ ਕਰਾਂਗੇ। ਇਹ ਸੀ ਇੰਡਸਟਰੀ ਤੋਂ ਹਟ ਕੇ ਗੱਲ, ਪਰ ਇਹਦੇ ਨਾਲ ਟੈਕਨੋਲੋਜੀ, ਹਰ ਕੰਪੋਨੈਂਟ ਦੇ ਸਾਈਜ਼ ਦੀ ਸਟੈਂਡਰਡਾਈਜੇਸ਼ਨ, ਇਹਨਾਂ ਨੂੰ ਮੁੱਖ ਮੁੱਦਾ ਲੈ ਕੇ ਚੱਲਾਂਗੇ। ਤੇ ਦੋਸਤੋ, ਇੱਕ ਵਾਰੀ ਫੇਰ ਹੱਥ ਖੜੇ ਕਰਕੇ ਦੱਸ ਦਿਓ ਕਿ ਮੇਰੀ ਗੱਲ ਨੂੰ ਪਿੱਠ ਨਾ ਲੱਗੇ, ਤੁਹਾਡੇ ਕਰਕੇ ਕੰਮ ਹੋਣਾ ਤੇ ਆਪਣੀ ਆਪਣੀ ਡਿਊਟੀ ਲੈ ਕੇ ਕਰਾਂਗੇ ਜੀ ਅਸੀਂ ਕੰਮ। ਠੀਕ ਹੈ ਜੀ, ਇਜਾਜ਼ਤ ਹੈ ਜੀ।
ਬਿਲਕੁਲ।
ਇਹ ਚੀਜ਼ਾਂ ਸੀ। ਵਿਸ਼ਵਕਰਮਾ ਜੀ ਕੁਝ ਕਹਿਣਗੇ।
ਟੀਮ ਦਾ ਆਗਾਜ਼ ਹੋਇਆ ਇੱਕ ਵਾਰ ਫਿਰ।
ਦੇਖੋ, ਜਿਹੜੀ ਇਹ 2 ਸਾਲ ਦੀ ਟੀਮ ਨੈਕਸਟ ਵਾਸਤੇ ਆਉਣੀ ਹੈਗੀ ਆ, ਉਹਦੇ ਲਈ ਅਸੀਂ 8 ਕੈਂਡੀਡੇਟ ਜਿਹੜੇ ਲੈ ਕੇ ਆਂਦੇ ਆ ਤੁਹਾਡੇ ਸਾਹਮਣੇ। ਉਹ ਕੈਂਡੀਡੇਟ ਸਾਰੇ ਇੱਕ ਤਾਂ ਯੰਗ ਆ, ਦੂਸਰੇ ਪੜ੍ਹੇ ਲਿਖੇ ਆ, ਕੰਮ ਕਰਨ ਵਾਲੇ ਆ।
ਵੱਡੀ ਗੱਲ ਹੋਈ ਦੋ ਚਾਰ ਹਜ਼ਾਰ ਰੁਪਏ ਦਾ ਮੇਲਾ ਕਰਾ ਰਹੇ ਹਾਂ।
ਇੱਦਾਂ ਨਹੀਂ ਵੀ ਲੈ ਕੇ ਆਂਦੇ ਵੀ ਬਾਅਦ ਚੋਂ ਫੈਕਟਰੀ ਕੈਸ਼ੀਅਰ ਬਣ ਜਾਂਦੇ, ਕੰਮ ਨਹੀਂ ਕਰਦੇ। ਇਹ ਸਾਰਿਆਂ ਤੋਂ ਪਹਿਲਾਂ ਪ੍ਰੋਮਿਸ ਲਿਆ ਵਾ, ਭਾਈ ਤੁਸੀਂ ਕੰਮ ਕਰੋਗੇ 2 ਸਾਲ, ਫਿਰ ਅਸੀਂ ਇਹਨਾਂ ਨੂੰ ਲੈ ਕੇ ਆਂਦਾ ਵਾ। ਜਿਹੜੀ ਇਹ ਨਵੀਂ ਟੀਮ ਪਰਮਾਤਮਾ ਦੀ ਕਿਰਪਾ ਨਾਲ ਅਗਰ ਸਾਰੇ ਦੇ ਸਾਰੇ ਆ ਜਾਂਦੇ ਆ, ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਚਾਵਲਾ ਨੇ ਤੁਹਾਨੂੰ ਦੱਸਿਆ, ਐਸੋਸੀਏਸ਼ਨ ਨੂੰ ਇੱਕ ਨਵੇਂ ਲੈਵਲ 'ਤੇ ਅਸੀਂ ਲੈ ਕੇ ਆਵਾਂਗੇ, ਕਿਉਂਕਿ ਸਾਡੀ ਇੰਡਸਟਰੀ ਬਹੁਤ ਪਿੱਛੇ ਚਲੇ ਗਈ ਹੈ। ਬਾਈਸਾਈਕਲ ਇੰਡਸਟਰੀ ਦੀ ਜਿਹੜੀ ਸੇਲ ਆ ਜਾਂ ਜਿਹੜੇ ਸਾਈਕਲ ਅਸੀਂ ਬਣਾ ਰਹੇ ਆ, ਉਹ ਸਾਈਕਲ ਡੇ ਬਾਈ ਡੇ ਘੱਟ ਰਹੇ ਆ, ਵੱਧ ਨਹੀਂ ਰਹੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਐਸੋਸੀਏਸ਼ਨ ਨੂੰ ਅਪਡੇਟ ਕਰਾਂਗੇ ਔਰ ਜਿੰਨੇ ਸਾਡੇ ਮੈਂਬਰ ਆ ਉਹਨਾਂ ਨੂੰ ਵੀ ਅਸੀਂ ਅਪਡੇਟ ਕਰਾਂਗੇ ਤਾਂ ਕਿ ਉਹ ਕੁਛ ਨਵੀਂ ਟੈਕਨੋਲੋਜੀ ਸਿੱਖਣ, ਉਹ ਨਵੇਂ ਕੰਪੋਨੈਂਟ ਬਣਾਉਣ, ਕਿਉਂਕਿ ਵਰਲਡ ਦੀ ਮਾਰਕੀਟ ਬਹੁਤ ਵੱਡੀ ਹੈ ਜਿਹੜੀ ਕਿ ਅਸੀਂ ਨਹੀਂ ਕਰ ਰਹੇ।
ਜ਼ਰੂਰ ਕਰਾ ਦਈਏ, ਸਰ ਬੜੀ ਭੀੜ ਹੈਗੀ ਹੈ, ਹੋਣੀ ਚਾਹੀਦੀ ਹੈ। ਸਰ ਗਰੁੱਪ ਫੋਟੋ ਕਰਾਓ, ਸਾਰਿਆਂ ਨੂੰ ਇਕੱਠੇ ਕਰੋ।
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਥੋੜ੍ਹੀ ਯੂਰਪਨ ਮਾਰਕੀਟ, ਅਮਰੀਕਨ ਮਾਰਕੀਟ ਨੂੰ ਕਵਰ ਕਰਾਂਗੇ। ਇਸ ਕਰਕੇ ਸਾਰੀ ਨਵੀਂ ਦੀ ਨਵੀਂ ਟੀਮ ਅਸੀਂ ਲੈ ਕੇ ਆਂਦੀ ਆ। ਹਾਂ, ਅਸੀਂ ਜਿਹੜਾ ਇੰਜਣ ਆ ਉਹ ਹਲੇ ਪੁਰਾਣਾ ਰੱਖਿਆ, ਇਸ ਲਈ ਰੱਖਿਆ ਤਾਂ ਕਿ ਉਹ ਸਿੱਖ ਜਾਣ, ਸਿੱਖ ਕੇ ਅਗਲੇ ਸਾਲ ਉਹ ਅੱਗੇ ਆਉਣ। Thank you very much.
Sharma ji, ਹੁਣ ਦੇਖਿਆ ਕਿ ਬਹੁਤ ਮੋੜ ਹੋਇਆ।
ਦੇਖੋ ਦੋਸਤੋ, ਪਿਛਲੇ ਸਾਲ ਕੀ ਹੋਇਆ, ਅਸੀਂ ਕਿਸੇ ਵੀ ਦੋਸਤ ਬਾਰੇ ਕੋਈ ਗੱਲ ਨਹੀਂ ਕਰਨੀ, ਉਹ ਵੀ ਸਾਡੇ ਦੋਸਤ ਆ। ਅਸੀਂ ਆਪਣੀ ਗੱਲ ਕਰਨੀ ਆ, ਅਸੀਂ ਆਪਣੀ ਲਾਈਨ ਵੱਡੀ ਕਰਨੀ ਆ ਤਾਂ ਕਿ ਦੂਸਰੇ ਲਾਈਨ ਛੋਟੀ ਹੋ ਜਾਵੇ। ਅਸੀਂ ਕੰਮ ਕਰਕੇ ਦਿਖਾਵਾਂਗੇ, ਫਿਰ ਤੁਹਾਨੂੰ ਅਗਲੇ ਸਾਲ ਪੁੱਛੋ 2 ਸਾਲ ਬਾਅਦ, ਬਾਈ ਤੁਸੀਂ ਪਿਛਲੇ ਵਾਰੀ ਵਾਅਦਾ ਕੀਤਾ ਸੀ, ਪੂਰਾ ਕਿਉਂ ਨਹੀਂ ਕੀਤਾ?
ਸਰ, ਦੇਖਿਆ ਜਾਂਦਾ ਕਿ ਹਲੇ ਵੀ ਜਿਹੜਾ ਸਾਈਕਲ ਇੰਡਸਟਰੀ ਆ, ਉਹ ਕਾਲੇ ਸਾਈਕਲ ਤੇ ਹੀ ਰਹਿ ਗਈ ਹੈ। ਕਈ ਵਾਰੀ ਤੁਹਾਡੇ ਨਾਲ ਵੀ ਇੰਟਰਵਿਊ ਕੀਤੀ ਸੀ ਕਿ ਜੇ ਟੈਂਡਰ ਆਊਗਾ ਤਾਂ ਹੀ ਤੁਹਾਡੇ ਕੋਲ ਕੰਮ ਹੋਏਗਾ, ਨਹੀਂ ਤਾਂ ਟੈਂਡਰ ਦੇ ਸਿਰ ਤੇ ਹੀ ਆ। ਉਹਨੂੰ ਲੈ ਕੇ ਨਵੀਂ ਅਪਗ੍ਰੇਡੇਸ਼ਨ ਲਈ ਕੀ ਕੁਝ ਕੀਤਾ ਜਾਏਗਾ?
ਦੇਖੋ, ਬਾਈਸਾਈਕਲ ਇੰਡਸਟਰੀ ਜਿਹੜੀ ਤੁਸੀਂ ਬਲੈਕ ਸਾਈਕਲ ਦੀ ਗੱਲ ਕੀਤੀ ਹੈ ਨਾ, ਉਹ ਕੋਈ
ਜੀ।
ਜਿਹੜੇ ਕੰਮ ਤੇ ਨਾ ਬਹਿ ਕੇ ਲੰਮੇ ਰੋਟੀ ਖਾਣੀ ਹੁੰਦੀ ਹੈ, ਉੱਧਰ ਹੀ ਸਾਰੇ ਇਕੱਠੇ ਕਰਕੇ ਅਸੀਂ ਅੱਗੇ ਬਹਿ ਜਾਈਏ, ਪਿੱਛੇ ਖੜੇ ਖੜੇ ਹੱਥ
ਟੈਂਡਰ ਗੌਰਮੈਂਟ ਦੇ ਆਉਂਦੇ ਆ, ਸਾਲ ਦੇ 50-60 ਲੱਖ ਮੈਂਬਰ ਦਾ ਟੈਂਡਰ ਆਉਂਦਾ ਵਾ। ਉਹ ਟੈਂਡਰ ਦੇ ਨਾਲ ਵੀ ਇੰਡਸਟਰੀ ਸਾਡੀ ਚੱਲਦੀ ਹੈ। ਪਰ ਹਾਂ, ਜਿਹੜੇ ਸਾਡੇ ਹਾਈ ਐਂਡ ਬਾਈਸਾਈਕਲ ਆ, ਉਹ ਹਾਈ ਐਂਡ ਬਾਈਸਾਈਕਲ ਨੂੰ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਆ, ਕਿਉਂਕਿ ਬਹੁਤ ਸਟੇਟਾਂ ਦੇ ਵਿੱਚ ਅੱਛੇ ਸਾਈਕਲ ਨਹੀਂ ਮਿਲਦੇ, ਇੰਪੋਰਟ ਹੋ ਰਿਹਾ ਬਾਹਰੋਂ।
ਵਿਚਾਰੇ ਇਹ ਫੋਟੋ ਪਾਓ।
ਅਸੀਂ ਬਾਹਰ ਦੀ ਇੰਪੋਰਟ ਬੰਦ ਕਰਾਂਗੇ, ਇੱਥੇ ਉਹ ਕੰਪੋਨੈਂਟ ਬਣਾਵਾਂਗੇ ਤਾਂ ਕਿ ਜਿਹੜਾ ਸਾਡਾ ਰੈਵਨਿਊ ਕੰਟਰੀ ਦਾ ਲੋਸ ਹੁੰਦਾ ਉਹ ਵੀ ਨਾ ਹੋਵੇ।
ਠੀਕ ਹੈ ਸਰ, ਪੁਰਾਣੇ ਮੈਂਬਰਾਂ ਦੇ ਵਿੱਚੋਂ ਜੀ ਕਈ ਚਿਹਰੇ ਜਿਹੜੇ ਭੋਗਲ ਸਾਹਿਬ ਦੇ ਨੇ, ਉਹ
ਭੋਗਲ ਸਾਹਿਬ ਸਾਡੇ ਅਜੀਤ ਹੈਗੇ ਆ, ਬਹੁਤ ਰਿਸਪੈਕਟਡ ਹੈਗੇ ਆ। ਇਹ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ ਕਿ ਕੁਛ ਇੰਡਸਟਰੀ ਦੀ ਬਿਹਤਰੀ ਵਾਸਤੇ ਕੁਛ ਕਰਨਾ ਪੈਂਦਾ ਹੁੰਦਾ ਵਾ। ਉਹ ਸਾਡੇ ਸਾਰੇ ਉਹ ਵੀ ਅਸੀਜ ਆ।
ਮਤਲਬ ਉਹ ਵੀ ਤੁਹਾਡੀ ਟੀਮ ਦੇ ਨਾਲ ਨੇ?
ਦੇਖੋ, ਉਹ ਹਲੇ ਸਾਡੀ ਟੀਮ ਦੇ ਵਿੱਚ ਨਾਲ ਨਹੀਂ ਹੈਗੇ, ਪਰ ਉਹ ਸਾਡੇ ਬਹੁਤ ਅਜੀਜ਼ ਦੋਸਤ ਹਮੇਸ਼ਾ ਰਹਿਣਗੇ ਤੇ ਉਹਨਾਂ ਰਹਿਣਗੇ।
ਮੈਂਬਰਸ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ ਮੈਂਬਰਸ?
ਕੀ ਕਹਿਣਾ ਚਾਹੋਗੇ ਇਲੈਕਸ਼ਨ ਮੈਂਬਰਸ ਲਈ, ਕੀ ਕਹਿਣਾ?
ਮੈਂ ਮੈਂਬਰਸ ਨੂੰ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਇੱਕ ਤਾਂ ਸਾਰੇ ਸਾਰੇ ਅੱਠੋਂ ਦੇ ਅੱਠ ਬੰਦਿਆਂ ਨੂੰ ਵੋਟ ਪਾਉਣ, ਇੱਦਾਂ ਨਾ ਕਰਨ ਵੀ ਉੱਪਰ ਥੱਲੇ ਵੋਟ ਪਾਉਣ ਤਾਂ ਕਿ ਉੱਥੇ ਬੰਦੇ ਕੋਈ ਮਿਕਸ ਆ ਜਾਣ। ਕੋਈ ਮਿਕਸ ਜਦੋਂ ਆਉਂਦੇ ਆ ਫਿਰ ਕੰਮ ਨਹੀਂ ਹੁੰਦਾ, ਲੜਾਈ ਝਗੜੇ ਹੁੰਦੇ ਆ। ਉਹ ਇਕੱਠੇ ਇੱਕ ਹਰ ਇੱਕ ਬੰਦੇ ਨੂੰ ਵੋਟ ਪਾਉਣ। ਮੈਂ ਸਾਰੇ ਆਫਿਸ ਬੇਅਰ ਨੂੰ ਵੀ ਇਹੀ ਗੱਲ ਕਰੂੰਗਾ, ਆਪਾਂ ਕਿਸੇ ਬਾਰੇ ਕੋਈ ਗਲਤ ਗੱਲ ਕਰਨੀ, ਪੁਰਾਣੀ ਟੀਮ ਬਾਰੇ ਕੋਈ ਗਲਤ ਗੱਲ ਕਰਨੀ, ਆਪਾਂ ਆਪਣਾ ਕੰਮ ਕਰਨਾ।